ਅਕੱਲ ਇੱਕ ਮੈਂ ਵੇਖਦਾ ਸੀ ਉਹ ਮੁੰਡਾ ਮੱਟ ਸ਼ੇਰੋਂ ਵਾਲਾ ਕਵਤਾਵਾਂ ਲਿਖਦਾ ਹੈ ਸਾਡੇ ਕੋਲ ਵੀ ਕਈ ਵਾਰੀ ਆਉਂਦਾ ਜਾਂਦਾ ਹੈ ਸਿੱਖੀ ਨਾਲ ਬਹੁਤ ਪਿਆਰ ਕਰਦਾ ਮੁੰਡਾ ਮੁਸਲਮਾਨਾ ਦਾ ਹੈ ਪਰ ਸਿੱਖੀ ਨਾਲ ਉਹਦਾ ਪਿਆਰ ਹੈ ਬਹੁਤ ਸਾਰੀਆਂ ਤਾਰੀਫਾਂ ਗੁਰੂ ਸਾਹਿਬ ਦੀਆਂ ਵੀ ਕਰਦਾ ਹੈ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜਿਵੇਂ ਦੋਸਤੋ ਆਪਾਂ ਜਾਣਦੇ ਆ ਕਿ ਮੱਟ ਸ਼ੇਰੋਂ ਵਾਲ ਨੇ ਪਿਛਲੇ ਦਿਨੀ ਤਨਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਚਮਤਕਾਰ ਸੰਬੰਧੀ ਜੋ ਪੋਸਟ ਪਾਈ ਸੀ ਉਸ ਪੋਸਟ ਨੂੰ ਲੈ ਕੇ ਦੋਸਤੋ ਉਹਨਾਂ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ ਸੀ ਜਿਸ ਤੋਂ ਬਾਅਦ ਦੋਸਤੋ ਮੱਟਸੇਰੋਂ ਵਾਲੇ ਨੇ ਗੁਰਦੁਆਰਾ ਸਾਈ ਬਾ ਕੇ ਮਾਫੀ ਵੀ ਮੰਗ ਲਈ ਤੇ ਨਾਲ ਹੀ ਦੋਸਤੋ ਜੋ ਉਹਨਾਂ ਨੇ ਕਿਸਾਨੀ ਅੰਦੋਲਨ ਵਲੇ ਦੀਪ ਸਿੱਧੂ ਨੂੰ ਗਦਾਰ ਕਿਹਾ ਸੀ ਉਸ ਗੱਲ ਤੋਂ ਵੀ ਉਹਨਾਂ ਨੇ ਮਾਫੀ ਮੰਗ ਲਈ ਤੇ ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਮੱਟਸੇਰੋਂ ਵਾਲਾ ਭਾਈ ਰਣਜੀਤ ਸਿੰਘ ਢੱਡਰਾਂ ਵਾਲੇ ਕੋਲ ਜਾਂਦੇ ਰਹਿੰਦੇ ਨੇ ਇਸੇ ਨੂੰ ਲੈ ਕੇ ਦੋਸਤੋ ਹੁਣ ਮੱਟਸੇਰੋਂ ਵਾਲੇ ਨਾਲ ਜੋ ਵੀ ਇਹ ਵਿਵਾਦ ਹੋਇਆ ਉਸ ਬਾਰੇ ਭਾਈ ਰਣਜੀਤ ਸਿੰਘ ਢੱਡਰਾਂ ਵਾਲੇ ਬੋਲੇ ਨੇ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਅਕੱਲ ਇੱਕ ਮੈਂ ਵੇਖਦਾ ਸੀ ਉਹ ਮੁੰਡਾ ਮੱਟ ਸ਼ੇਰੋਂ ਵਾਲਾ ਕਵਤਾਵਾਂ ਲਿਖਦਾ ਹੈ ਸਾਡੇ ਕੋਲ ਵੀ ਕਈ ਵਾਰੀ ਆਉਂਦਾ ਜਾਂਦਾ ਹੈ ਸਿੱਖੀ ਨਾਲ ਬਹੁਤ ਪਿਆਰ ਕਰਦਾ ਮੁੰਡਾ ਮੁਸਲਮਾਨਾਂ ਦਾ ਹੈ ਪਰ ਸਿੱਖੀ ਨਾਲ ਉਹਦਾ ਪਿਆਰ ਹੈ ਬਹੁਤ ਸਾਰੀਆਂ ਤਾਰੀਫਾਂ ਗੁਰੂ ਸਾਹਿਬ ਦੀਆਂ ਵੀ ਕਰਦਾ ਹੈ ਕਈ ਵਾਰੀ ਗੁਰੂ ਸਾਹਿਬ ਬਾਰੇ ਬਹੁਤ ਸੋਹਣੀਆਂ ਕਵਤਾਵਾਂ ਲਿਖਦਾ ਹੈ ਗੁਰੂ ਨਾਨਕ ਬਾਰੇ ਵੀ ਲਿਖੀਆਂ ਸਰਹੰਦ ਬਾਰੇ ਲਿਖੀਆਂ ਛੋਟੇ ਸਭ ਜਾਦਿਆਂ ਬਾਰੇ ਲਿਖੀਆਂ ਗੁਰੂ ਗੋਬਿੰਦ ਸਿੰਘ ਦੀ ਵਡਿਆਈ ਵੀ ਉਹਦੀ ਕਲਮ ਨੇ ਬਹੁਤ ਕੀਤੀ ਬਹੁਤ ਸੋਹਣੇ ਗਾਣੇ ਗੀਤ ਲਿਖਦਾ ਉਹ ਮੇਰੇ ਕੋਲ ਵੀ ਕਈ ਵਾਰੀ ਆਉਣ ਜਾਣ ਮੈਂ ਜਾਣਨਾ ਪਰਸਨਲੀ ਗੁਰੂ ਸਾਹਿਬ ਦੇ ਕਦੇ ਵੀ ਉਹ ਬੰਦਾ ਉਲਟ ਨਹੀਂ ਵਿਰੁੱਧ ਨਹੀਂ ਲਿਖਦਾ ਪਰ ਪਿੱਛੇ ਜੇ ਉਹਨੇ ਕਿਤੇ ਲਿਖ ਦਿੱਤਾ ਵੀ ਚਮਤਕਾਰ ਵਾਲੀ ਗੱਲ ਨਹੀਂ ਹੁੰਦੀ ਗੱਲ ਤੇ ਬੰਦੇ ਦੀ ਮਿਹਨਤ ਦੀ ਹੁੰਦੀ ਹੈ ਮੈਨੂੰ ਤੁਸੀਂ ਇੱਕ ਗੱਲ ਦੱਸਿਓ ਵੀਰੋ ਇੱਕ ਫਾਨ ਮੈਂ ਸਵਾਲ ਪੁੱਛਦਾ ਮੇਰਾ ਬਾਪੂ ਬਹੁਤ ਮਿਹਨਤ ਕਰਦਾ ਸੀ 30000 ਰੁਪਇਆ ਕਮਾਉਂਦਾ ਸੀ ਹਰ ਰੋਜ਼ 1000 ਰੁਪਇਆ ਨਾ ਹੱਡ ਭੰਨ ਕੇ ਕਮਾਉਂਦਾ ਸੀ ਤੂੰ ਬਾਅਦ ਵਿੱਚ ਸਿਫਤ ਲੱਗਿਆ ਕਰਨ ਤੂੰ ਪਤਾ ਕੀ ਕਹਿਣਾ ਹੈ ਮੇਰਾ ਜਿਹੜਾ ਬਾਪੂ ਹੈ ਨਾ ਬਾਪੂ ਸੀ ਨਾ ਜੀ ਜਦੋਂ ਸੌਂਦਾ ਸੀ ਸਵੇਰ ਨੂੰ ਉਹਦੇ ਸਹਰਾਣੇ ਥੱਲੇ 1000 ਰੁਪਇਆ ਪਿਆ ਹੁੰਦਾ ਸੀ ਉਹਨੂੰ ਕੁਝ ਕਰਨ ਦੀ ਲੋੜ ਹੀ ਨਹੀਂ ਸੀ ਪਹਿਲੀ ਪਰ ਬਾਪੂ ਮਿਹਨਤ ਕਰਦਾ ਘਾਲਣਾ ਘਾਲਦਾ ਫਿਰ 1000 ਰੁਪਇਆ ਕਮਾਉਂਦਾ ਤੂੰ ਕਹਿਣਾ ਜਦੋਂ ਬਾਪੂ ਸੌਂਦਾ ਸੀ ਉਹਦੀ ਸਹਰਾਣੇ ਥੱਲੇ 1000 ਰੁਪਇਆ ਪਿਆ ਹੁੰਦਾ ਸੀ ਬਾਪੂ ਦੀ ਸਿਫਤ ਕਰਦੇ ਆ ਕਿ ਨਰਾਦਰ ਕਰ ਰਹੇ ਆ ਤੂੰ ਇਹ ਕਹਿ ਕੇ ਵੀ ਬਾਪੂ ਕੰਮ ਨਹੀਂ ਸੀ ਕਰਦਾ ਪੀ ਆ ਜਾਂਦਾ ਸੀ 1000 ਰੁਪਇਆ ਸਿਫਤ ਹੋਈ ਕਿ ਨਰਾਦਰ ਹੋਇਆ ਤੁਸੀਂ ਕਹੋਗੇ ਮਰਗੇ ਮਿਹਨਤਾਂ ਕਰਦੇ ਜੇ ਹੁਣ ਤੁਸੀਂ ਕਹੋ ਸਿਫਤ ਪਤਾ ਪਿਓ ਦੀ ਕਿਵੇਂ ਕਰਨੀ ਪਊ ਬਈ ਬੜਾ ਹੱਡ ਭੰਵੀ ਮਿਹਨਤ ਕਰਕੇ ਓਏ ਮਸਾਂ ਇੰਨੇ ਘਰ ਪਾਇਆ ਸੀ ਓਏ ਆ ਜਿਹੜੇ ਦੋ ਖਣ ਪਾਏ ਸੀ ਨਾ ਇਹਨੇ ਮਸਾਂ ਪਾਏ ਇੰਨੀ ਮਿਹਨਤ ਕਰੀ ਸਾਡੇ ਬਾਪੂ ਨੇ ਇੰਨੀ ਮਿਹਨਤ ਕਰੀ ਇਹ ਹੈ ਤੇਰੇ ਪਿਓ ਦੀ ਅਸਲ ਸਿਫਤ ਜੇ ਕਵੇ ਅੱਪ ਹੀ ਬਣ ਗਿਆ ਸੀ ਸਵੇਰੇ ਸੁਤਰਾਤ ਨੂੰ ਸੁੱਤੇ ਸਵੇਰੇ ਉੱਠ ਕੇ ਆ ਘਰ ਬਣਿਆ ਪਿਆ ਇਹ ਤੇਰੇ ਪਿਓ ਦੀ ਮਿਹਨਤ ਦੇ ਨਾਲ ਨਾ ਅਸੀਂ ਧੱਕਾ ਕਰਦੇ ਆ ਇਹ ਨਰਾਦਰੀ ਹੈ ਬਾਪੂ ਨੇ ਮਿਹਨਤ ਬਹੁਤ ਕੀਤੀ ਸੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਡੀ ਜਾਨ ਨੇ ਜਾਨ ਜੇ ਸਾਡਾ ਸਾਨੂੰ ਚੀਰ ਕੇ ਵੇਖਿਆ ਜਾਏ ਨਾ ਤੇ ਜੇ ਕਿਸੇ ਦੇ ਨਾਲ ਸਭ ਤੋਂ ਪਹਿਲਾ ਇਸ਼ਕ ਨਿਕਲੂ ਤੇ ਉਹ ਕਲਗੀਆਂ ਵਾਲੇ ਨਾਲ ਨਿਕਲਣਾ ਸਾਡੇ ਰੋਮ-ਰੋਮ 'ਚ ਪਿਆਰ ਹੈ ਉਹਨਾਂ 'ਤੇ ਪਰ ਹਾਂ ਅਸੀਂ ਉਹਨਾਂ ਦੀ ਮਿਹਨਤ ਨੂੰ ਸਲਾਮ ਕਰਦੇ ਹਾਂ ਉਹਨਾਂ ਦੀ ਕੱਲਣਾ ਨੂੰ ਪੂਜਦੇ ਹਾਂ ਉਹਨਾਂ ਦੀ ਇੰਨੀ ਕੱਲਣਾ ਉਹਨਾਂ ਨੇ ਜ਼ਿੰਦਗੀ 'ਚ ਕੀਤੀ ਕਲਗੀਆਂ ਵਾਲਾ ਆਪਣੇ ਆਪ ਵਿੱਚ ਇੱਕ ਚਮਤਕਾਰ ਸੀ ਜਿਵੇਂ ਗਈਏ ਗੁਰੂ ਗੋਬਿੰਦ ਸਿੰਘ ਚਮਤਕਾਰ ਕਰਦੇ ਸੀ ਅਸੀਂ ਐ ਨਹੀਂ ਮੰਨਦੇ ਅਸੀਂ ਮੰਨਦੇ ਆ ਕਲਗੀਆਂ ਵਾਲਾ ਆਪਣੇ ਆਪ ਇੱਕ ਚਮਤਕਾਰ ਸੀ ਸਾਡੇ ਪਾਸ਼ਾ ਦਾ ਜਿਹੜਾ ਪਿਆਰ ਸਾਡੇ ਅੰਦਰ ਆ ਤੇ ਸਾਨੂੰ ਪੁੱਛ ਕੇ ਵੇਖੋ ਪਰ ਹਾਂ ਅਸੀਂ ਇਹੋ ਜੀ ਗੱਲ ਨਹੀਂ ਕਰਦੇ ਜਦੋਂ ਨਾਲ ਸਾਡੇ ਪਿਓ ਦਾ ਨਰਾਦਰ ਹੋਵੇ ਮਜ਼ਾਕ ਉੱਡੇ ਜਿਹੜੇ ਕਰਕੇ ਲੋਕ ਹੱਸਣ ਅਸੀਂ ਗੁਰੂ ਗੋਬਿੰਦ ਸਿੰਘ ਦੀ ਸਿਫਤ ਕਰਦੇ ਹਾਂ ਰੱਜ ਰੱਜ ਕੇ ਹੁਣ ਖਾਲਸਾ ਸਾਜਨਾ ਦਿਵਸ ਮਨਾਵਾਂਗੇ ਸਾਰਾ ਪਰਮੇਸ਼ਰ ਦਵਾਰ ਜਗਮਗ ਜਗਮਗ ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਤੇ ਖਾਲਸਾ ਦਿਵਸ ਇਕੱਠਾ ਮਨਾਉਨੇ 14 April 1469 ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਰੀਝ ਨਾਲ ਕਰਦੇ ਪਰਸੀ ਹੋਵੇਂ ਨਹੀਂ ਮੰਨਦੇ ਜਿਵੇਂ ਤੁਸੀਂ ਮੰਨਦੇ ਕਈ ਬੰਦੇ ਫਿਰ ਇਦਾਂ ਦੀਆਂ ਗੱਲਾਂ ਲੋ ਜੀ ਇਹ ਇਹ ਗੁਰੂ ਸਾਹਿਬ ਨੂੰ ਐਵੇਂ ਹੀ ਸਮਝਦੇ ਐਵੇਂ ਨਹੀਂ ਸਮਝਦੇ ਅਸੀਂ ਸਮਝਦੇ ਆ ਉਹਨਾਂ ਨੇ ਕੱਲ ਨਾ ਕੱ ਲਈ ਕਿੱਡੀ ਵੱਡੀ ਸੋਚ ਸਾਡੇ ਸੱਚੇ ਪਾਤਸ਼ਾਹ ਦੀ ਇਹਦਾ ਮਤਲਬ ਇਹ ਥੋੜਾ ਵੀ ਅਸੀਂ ਪਿਆਰ ਨਹੀਂ ਕਰਦੇ ਇਸੇ ਤਰ੍ਹਾਂ ਉਹ ਮੁੰਡੇ ਨੇ ਮੱਟ ਸ਼ੇਰੋਂ ਵਾਲੇ ਵੀਰ ਨੇ ਲਿਖ ਦਿੱਤਾ ਸਿੰਘ ਨੇ ਉਹਨੇ ਤੇ ਉਹਦਾ ਰੂਪ ਬਣਾ ਲਿਆ ਵੇਖੋ ਜੀ ਇਹ ਵਿਰੋਧੀ ਹੈ ਕੱਲ ਉੱਥੇ ਮੈਂ ਵੇਖਿਆ ਕੰਨ ਫੜ ਕੇ ਮਾਫੀਆਂ ਮੰਗੋ ਮਾਫੀਆਂ ਮੰਗੋ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਮਾਫੀਆਂ ਮੰਗਾਉਣ ਵਾਲਿਆਂ ਨੂੰ ਸਾਡੇ ਇਤਿਹਾਸ ਵਿੱਚ ਲਿਖਿਆ ਹੈ ਗੁਰੂ ਗੋਬਿੰਦ ਸਿੰਘ ਜੀ ਫੀਮ ਖਾਂਦੇ ਹੁੰਦੇ ਸੀ ਇਹ ਇਤਿਹਾਸਕਾਰਾਂ ਤੋਂ ਮਾਫੀਆਂ ਕਦੋਂ ਮੰਗਾਉਂਗੇ ਇਤਿਹਾਸਕਾਰ ਤਾਂ ਹੈ ਹੀ ਨਹੀਂ ਹੁਣ ਹੈ ਨਹੀਂ ਪਰ ਉਹ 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 ਜਿਹੜੇ ਗ੍ਰੰਥਾਂ ਚ ਲਿਖਿਆ ਉਹਦੇ ਬਾਰੇ ਮੂੰਹ ਤੋਂ ਇੱਕ ਵਾਰ ਐਂ ਬੋਲ ਦੋ ਵੀ ਵੇਖੋ ਜੀ ਇਹ ਗੱਲਾਂ ਗਲਤ ਲਿਖੀਆਂ ਨੇ ਗ੍ਰੰਥਾਂ ਚ ਐਂ ਕਹਿ ਦਿਓ ਚਲੋ ਫੇਰ ਮੰਨਾਂਗੇ ਵੀ ਤੁਹਾਡਾ ਗੁਰੂ ਸਾਹਿਬ ਨਾਲ ਪਿਆਰ ਹੈ ਆਪਾਂ ਨਾ ਤੇ ਗ੍ਰੰਥ ਬੈਨ ਹੋਣੇ ਨੇ ਨਾ ਅਕਾਲ ਤਖਤ ਨੇ ਕੋਈ ਐਕਸ਼ਨ ਲੈਣਾ ਹੈ ਗੁਰੂ ਸਾਹਿਬ ਸੁੱਖਾ ਪੀਂਦੇ ਸੀ ਗੁਰੂ ਸਾਹਿਬ ਭੰਗ ਪੀਂਦੇ ਸੀ ਇਹ ਲਿਖਿਆ ਹੈ ਕੀ ਮਖਾਂਦੇ ਸੀ ਇਹ ਵੀ ਲਿਖਿਆ ਤੁਸੀਂ ਸਿਰਫ ਇੰਨਾ ਕਹ ਬੋਲ ਦੋ ਵੀ ਇਹ ਯਾਰ ਗ੍ਰੰਥਾਂ ਚ ਨਾ ਗੱਲਾਂ ਗਲਤ ਲਿਖੀਆਂ ਨੇ ਬਸ ਇੰਨਾ ਕਹਿ ਦੋ ਸਾਨੂੰ ਲੱਗੂ ਵੀ ਯਾਰ ਤੁਸੀਂ ਕਿੰਨਾ ਗੁਰੂ ਸਾਹਿਬ ਨਾਲ ਪਿਆਰ ਕਰਦੇ ਉਹਨਾਂ ਬਾਰੇ ਕੋਈ ਨਹੀਂ ਬੋਲੂ ਤਿੰਨ ਸੌ 65 ਸਰੂਪ ਚਲੇ ਗਏ ਲੈ ਗਏ ਉੱਥੇ ਕੋਈ ਨਹੀਂ ਜਾ ਕੇ ਐ ਐ ਐ ਕੰਨਾਂ ਨੂੰ ਹੱਥ ਲਵਾ ਕੇ ਮਾਫੀ ਮੰਗਾਂਗਾ ਸਾਡੇ ਸਿੱਖਾਂ ਦੇ ਵਿੱਚ ਹੀ 12ਵੇਂ 13ਵੇਂ ਗੁਰੂ ਨੇ ਚਲੋ ਉਹਨਾਂ ਦੀ ਆਪਣੀ ਮਨੋਤ ਹੈ ਪਰ ਉਹ ਚੌਰ ਚੌਰ ਹੁੰਦਾ ਹੈ ਬਾਬਾ ਜੀ ਤੇ ਛਤਰ ਹੁੰਦਾ ਹੈ ਬਾਬਾ ਜੀ ਤੇ ਤਖਤ ਹੁੰਦਾ ਹੈ ਬਾਬਾ ਜੀ ਦਾ ਉੱਤੇ ਚੰਦੋਆ ਕਿਹਦਾ ਦਾ ਲੱਗਦਾ ਹੈ ਬਾਬਾ ਜੀ ਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਨਹੀਂ ਕਹਿੰਦੇ ਕੀ ਕਹਿੰਦੇ ਨੇ ਗ੍ਰੰਥ ਸਾਹਿਬ ਤੇ ਗੁਰੂ ਕਿੰਨੂੰ ਕਹਿੰਦੇ ਨੇ ਬਾਬਾ ਜੀ ਨੂੰ ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਤੇ ਗੁਰੂ ਗ੍ਰੰਥ ਸਾਹਿਬ ਨੂੰ ਕੀ ਕਹਿੰਦੇ ਨੇ ਗ੍ਰੰਥ ਸਾਹਿਬ ਚੰਦੋਆ ਗੁਰੂ ਗ੍ਰੰਥ ਸਾਹਿਬ ਐਦਾਂ ਹੁੰਦੇ ਨੇ ਚੰਦੋਆ ਬਾਬਾ ਜੀ ਤੇ ਲੱਗਿਆ ਹੁੰਦਾ ਚੌਰ ਵੀ ਬਾਬਾ ਜੀ ਤੇ ਹੁੰਦਾ ਤਖਤ ਵੀ ਬਾਬਾ ਜੀ ਦਾ ਹੁੰਦਾ ਸਤਿਗੁਰੂ ਵੀ ਬਾਬਾ ਜੀ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਈਡ ਤੇ ਰੱਖੇ ਹੁੰਦੇ ਉਧਰ ਨੂੰ ਕੋਈ ਵੀ ਮੂੰਹ ਨਹੀਂ ਕਰਦਾ ਸਿੱਖਾਂ ਜੀ ਨੇ ਨਾਲੇ ਅਨੇੜੇ ਨੇ ਪਰ ਕਿਸੇ ਇਕੱਲੇ ਤੋਂ ਇਕੱਲੇ ਬੰਦੇ ਤੇ ਜੋਰ ਚੱਲ ਜਾਂਦਾ ਵੀ ਕੱਲਾ ਮਿਲ ਗਿਆ ਕੱਲਾ ਘਰੇ ਰਹਿੰਦਾ ਇਹ ਹੁਣ ਬੋਲ ਨਹੀਂ ਸਕਦਾ ਚਲੋ ਜਾਓ ਮਾਫੀਆਂ ਮੰਗਾ ਲਓ ਚਲੋ ਕੋਈ ਗੱਲ ਨਹੀਂ ਚੰਗੀ ਗੱਲ ਹੈ ਜੇ ਤੁਹਾਨੂੰ ਨਹੀਂ ਚੰਗਾ ਲੱਗਿਆ ਨਾ ਸੁਣੋ ਨਾ ਵੇਖੋ ਨਾਲੇ ਅਗਲੇ ਨੇ ਪੋਸਟ ਪਾ ਕੇ ਕਹਿਤਾ ਮਾਫ ਕਰਦੇ ਹੋ ਫਿਰ ਅਗਲੇ ਨੇ ਵੀਡੀਓ ਬਣਾ ਕੇ ਕਹਿਤਾ ਮਾਫ ਕਰਦੇ ਹੋ ਫਿਰ ਤੁਸੀਂ ਕਹਿੰਦੇ ਕੰਨਾਂ ਨਾਲ ਮਾਫੀ ਹੱਥ ਐ ਨੱਕ ਲਕੀਰਾਂ ਕੱਢ ਫੇਰ ਮੰਗ ਮੰਨਾਂਗੇ ਫਿਰ ਤੁਸੀਂ ਕਹਿੰਦੇ ਕੇਸ ਕਰਾਂਗੇ ਪਤਾ ਵੀ ਇੱਕ ਬੰਦਾ ਹੁਣ ਜੇ ਹੁਣ ਮਾਤੜ ਤੋਂ ਮਾਤੜ ਇੱਥੇ ਗਰੀਬ ਜੇ ਬੰਦੇ ਨੂੰ ਕੁੱਟਣਾ ਹੋਵੇ ਜਣਾ ਖਾਣਾ ਹੀ ਮੁੱਕੀ ਮਾਰਨ ਲੱਗ ਜਾਣਾ ਸਵਾਤਾਂ ਤਾਂ ਹਨ ਵੀ ਵੱਡਿਆਂ ਨਾਲ ਵੀ ਅਸੀਂ ਥੋੜਾ ਜਿਹਾ ਉਧਰ ਵੀ ਜਾਈਏ ਉਧਰ ਨੂੰ ਤਾਂ ਕੋਈ ਕਹਿੰਦਾ ਨਹੀਂ ਕੁਛ ਸਾਡਾ ਸੁਭਾਅ ਬਣ ਗਿਆ ਤੇ ਮੈਂ ਵੀਰਾਂ ਨੂੰ ਇਹਨਾਂ ਦੇ ਜਿਹੜੇ A B C ਉੱਥੇ ਮਾਫੀ ਮੰਗਵਾਉਣ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਪ੍ਰਭੂ ਆਪਣੇ ਗੁੱਸੇ ਤੇ ਕੰਮ ਕਰੋ ਆਪਣੇ ਸੁਭਾਅ ਤੇ ਕੰਮ ਕਰੋ ਆਪਣੀ ਹੈਬਿਟਸ ਤੇ ਕੰਮ ਕਰੋ ਇਹਦੇ ਨਾਲ ਹੋਣਾ ਨਹੀਂ ਕੁਛ ਉਹ ਮਟ ਛੇਰੋਂ ਵਾਲੇ ਦੇ ਲੋਕ ਵਿਰੋਧ ਸੀ ਪਰ ਜਦੋਂ ਮਾਫੀ ਮੰਗਾਈ ਉਹਦੇ ਹੱਕ 'ਚ ਖੜ ਗਏ ਫਿਰ ਕਿਉਂਕਿ ਤੁਸੀਂ ਉਹ ਜਦੋਂ ਐ ਮਾਫੀ ਮੰਗ ਰਿਹਾ ਤੁਸੀਂ ਐ ਖੜੇ ਐ ਫਿਰ ਲੋਕ ਉਹਦੇ ਹੱਕ 'ਚ ਹੋਣਗੇ ਤੁਹਾਡੇ ਵਿਰੋਧ 'ਚ ਹੋ ਜਾਣਗੇ ਉਲਟ ਹੋਊਗਾ ਜਿਹੜੇ ਬੰਦੇ ਨਾਲ ੱਤਕਾ ਕੀਤਾ ਜਾਵੇ ਲੋਕ ਫਿਰ ਕਿਹਦੇ ਨਾਲ ਖੜਦੇ ਹੁੰਦੇ ਨੇ ਜਿਹਦੇ ਨਾਲ ੱਤਕਾ ਹੋ ਰਿਹਾ ਹੋਵੇ ਜਿਹਨੂੰ ਕੁੱਟਿਆ ਜਾ ਰਿਹਾ ਹੋਵੇ ਜਿਹਨੂੰ ਮਾਰਿਆ ਜਾ ਰਿਹਾ ਲੋਕ ਉਹਦੇ ਹੱਕ 'ਚ ਖੜਦੇ ਐ ਤੂੰ ੱਤਕਾ ਕਰੋਗੇ ਫਿਰ ਲੋਕ ਤੁਹਾਡੇ ਵਿਰੋਧ 'ਚ ਹੋਈ ਜਾਣਗੇ ਜਿੰਨਾ ਜਿੰਨਾ ਨਾਲ ਜਾ ਕੇ ੱੱੱਕਾ ਕਰੋਗੇ ਉਹਨਾਂ ਦੇ ਹੱਕ ਚ ਹੋਈ ਜਾਣਗੇ ਜੇ ਤੁਸੀਂ ਜ਼ਬਰਦਸਤੀ ਕਰੀ ਜਾਓਗੇ ਕਰੀ ਜਾਓਗੇ ਕਰੀ ਜਾਓਗੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਪੱਗਾਂ ਨਹੀਂ ਲੱਭਣੀਆਂ ਮੂਸੇ ਵਾਲੇ ਨੇ ਗਾਇਆ ਨਹੀਂ ਸੀ ਮੂਸੇ ਵਾਲਾ ਕਹਿੰਦਾ ਨਹੀਂ ਧਰਮ ਦੇ ਠੇਕੇਦਾਰ ਉਹ ਆਉਣ ਵਾਲੇ ਸਮੇਂ ਵਿੱਚ ਲੋਕਾਂ ਦੇ ਸਿਰਾਂ ਤੇ ਪੱਗਾਂ ਨਹੀਂ ਲੱਭਣੀਆਂ ਉਹ ਕਹਿੰਦਾ ਨਹੀਂ ਹੁੰਦਾ ਸੀ ਉਹਨੇ ਮਾਈ ਭਾਗੋ ਵਾਲਾ ਗੀਤ ਗਾਇਆ ਅਕਾਲ ਤਖਤ ਤੇ ਅੱਡ ਮਾਫੀ ਮੰਗਾਈ ਉਹਦੇ ਤੋਂ ਅਲੱਗ ਮੰਗਵਾਈ ਕੁਝ ਬੰਦਿਆਂ ਨੇ ਜਾ ਕੇ ਉਹਦੀ ਮਾਂ ਤੋਂ ਵੀ ਜਾ ਕੇ ਮਾਫੀ ਮੰਗਵਾਈ ਤੇ ਜਦੋਂ ਉਹ ਚਲਿਆ ਗਿਆ ਫਿਰ ਉਹਦੇ ਭੂਗ ਤੇ ਜਾ ਕੇ ਮਗਰ ਮੱਛਲੇ ਅਥਰੂ ਵੀ ਬਗਾ ਕੇ ਆਏ ਫਿਰ ਉਹਦਾ ਕ੍ਰੈਡਿਟ ਵੀ ਲੈਂਦੇ ਐ ਸੋ ਇੱਕ ਗੱਲ ਕਹਿ ਦਿਓ ਜਦੋਂ ਨੇ ਪਾਤ ਦਾ ਬਸ ਖਤਮ ਹੋਈ ਗੱਲ ਪਰ ਇਹ ਐ ਵੀ ਹੁਣ ਗਰੀਬ ਤੇ ਜੋਰ ਚੱਲਦਾ ਵੱਡਿਆਂ ਨੂੰ ਕੋਈ ਕੁਛ ਕਹਿੰਦਾ ਨਹੀਂ ਸਾਡੇ ਇਤਿਹਾਸਕਾਰਾਂ ਨੇ ਗੁਰੂ ਸਾਹਿਬ ਦੇ ਉੱਤੇ ਸੱਚੀ ਮੈਂ ਦੱਸ ਨਹੀਂ ਸਕਦਾ ਕਦੇ ਤੁਸੀਂ ਆਪ ਖੋਲ ਕੇ ਪੜ੍ਹ ਲਓ ਸੱਤ ਸੱਤ ਵਿਆਹ ਗੁਰੂ ਸਾਹਿਬ ਦੇ ਲਿਖੇ ਹੋਏ ਆ ਗੁਰੂ ਹਰਰਾਇ ਜੀ ਸਾਹਿਬ ਦੇ ਸੱਤ ਵਿਆਹ ਕਠੀਆਂ ਪਹਿਣਾ ਨਾਲ ਸੱਤ ਵਿਆਹ ਤੇ ਵੱਡੀ ਦੀ ਉਮਰ 13-14 ਸਾਲ ਦੀ ਲਿਖੀ ਹੈ ਤੇ ਛੋਟੀ ਦੀ ਕਿੰਨੀ ਹੋਊ ਇਹ ਤਾਂ ਮੈਂ 2 ਸਾਲ ਦੀ ਦਾ ਵਿਆਹ ਕਰਤਾ ਸੀ ਗੁਰੂ ਸਾਹਿਬ ਦੇ ਨਾਲ ਸੱਤ ਪੈਣਾ ਗੁਰੂ ਸਾਹਿਬ ਇਦਾਂ ਦੇ ਥੋੜਾ ਸੀ ਕਿਤੇ ਲਿਖਿਆ ਉਹਦੇ ਵਾਸਤੇ ਕੋਈ ਨਹੀਂ ਬੋਲੇਗਾ ਸੋ ਮੈਂ ਇਹਨਾਂ ਨੂੰ ਬੇਨਤੀ ਮੈਂ ਨਾ ਜਿਹੜੇ ਬੰਦੇ ਗਏ ਵੀ ਉੱਥੇ ਉਹਨਾਂ ਨੂੰ ਵੀ ਮੈਂ ਕਹਿਣਾ ਚਾਹਾਂਗਾ ਵੀ ਯਾਰ ਕਿਸੇ ਬੰਦੇ ਦੇ ਵਿਚਾਰ ਵੱਖਰੇ ਐ ਤੁਹਾਡੇ ਵਿਚਾਰ ਵੱਖਰੇ ਐ ਤੁਹਾਡੇ ਵਿਚਾਰਾਂ ਦੀ ਰਿਸਪੈਕਟ ਕਰਦੇ ਆ ਤੁਸੀਂ ਆਪਣੇ ਥਾਂ ਤੇ ਰੱਖੋ ਕਿਸੇ ਬੰਦੇ ਦੇ ਦੂਜੇ ਵਿਚਾਰ ਵੀ ਹੋ ਸਕਦੇ ਆ ਨਾਲੇ ਕਰਾਮਾਤਾਂ ਦੇ ਉੱਤੇ ਤੇ ਸਵਾਲ ਕਈ ਸਾਲਾਂ ਤੋਂ ਕਈ ਬੰਦੇ ਉਠਾਉਂਦੇ ਹੀ ਆ ਰਹੇ ਐ ਕਿੰਨੀਆਂ ਕਿਤਾਬਾਂ ਲਿਖੀਆਂ ਪਈਆਂ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਐ ਇੱਕ ਬਾਪੂ ਨੂੰ ਮਿਹਨਤੀ ਮੰਨਦਾ ਇੱਕ ਬਾਪੂ ਨੂੰ ਕਰਾਮਾਤੀ ਮੰਨਦਾ ਇੱਕ ਕਹਿੰਦਾ ਯਾਰ ਸਾਡਾ ਬਾਪੂ ਐ ਮਿਹਨਤ ਉਹ ਕਰਦਾ ਪਿਆਰ ਤੇ ਦੋਵੇਂ ਹੀ ਕਰਦੇ ਪੁੱਤ ਤੇ ਦੋਵੇਂ ਹੀ ਐ ਕਲਗੀਆਂ ਵਾਲਾ ਤੇ ਸਾਡਾ ਵੀ ਉਨਾ ਹੀ ਲੱਗਦਾ ਨਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਾਲ ਤੇ ਪਿਆਰ ਅਸੀਂ ਵੀ ਕਰਦੇ ਆਂ ਚਮਤਕਾਰਾਂ ਤੇ ਨਾਲੇ ਮੈਨੂੰ ਲੱਗਦਾ ਗੱਲ ਹੋਣੀ ਵੀ ਜਾਈਦੀ ਐ ਕਿਉਂਕਿ ਜੇ ਚਮਤਕਾਰਾਂ ਤੇ ਅੱਜ ਤੁਸੀਂ ਗੱਲ ਕਰਨੀ ਨਾ ਸ਼ੁਰੂ ਕੀਤੀ ਤੇ ਤੁਹਾਡਾ ਕਦੋਂ ਪੰਜਾਬ ਅਸਾਈ ਬਣ ਜਾਣਾ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਉਹ ਸਟੇਜਾਂ ਤੇ ਚਮਤਕਾਰ ਕਰ ਕਰਕੇ ਤੁਹਾਡੇ ਭੋਲੇ-ਪਾਲੇ ਲੋਕਾਂ ਨੂੰ ਲੈ ਜਾਣਗੇ ਵਾਸਤ ਕਰਕੇ ਹਰ ਲਖਾਰੀ ਨੂੰ ਹਰ ਬੁਲਾਰੇ ਨੂੰ ਹਰ ਬੰਦੇ ਨੂੰ ਚਮਤਕਾਰਾਂ ਬਾਰੇ ਗੱਲ ਕਰਨੀ ਚਾਹੀਦੀ ਐ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਪੰਜਾਬ ਅਸਾਈ ਸਥਾਨ ਨਾ ਬਣ ਜਾਵੇ ਤੇ ਜੇ ਤੁਸੀਂ ਨਾ ਚਮਤਕਾਰਾਂ ਤੇ ਗੱਲ ਕਰਨੀ ਹੁਣ ਸ਼ੁਰੂ ਕੀਤੀ ਆਉਣ ਵਾਲੇ ਸਮੇਂ ਵਿੱਚ ਇਹੀ ਕੁਝ ਹੋਏਗਾ ਤਾਂ ਕਰਕੇ ਆਪਣੇ ਆਪ ਤੇ ਕੰਮ ਕਰੋ ਭਰਾਵੋ ਅਸੀਂ ਮਾੜਾ ਨਹੀਂ ਸੋਚਦੇ ਤੁਹਾਡਾ ਵੀ ਭਲਾ ਹੋਵੇ ਭਲਾ ਹੀ ਮੰਗਦੇ ਆਸੀਂ ਨਹੀਂ ਕਿਸੇ ਦਾ ਬੁਰਾ ਮੰਗਦੇ ਕਿਸੇ ਨੂੰ ਅਸੀਂ ੱੱਕੇ ਨਾਲ ਨਾਂ ਦਪਾਉਣ ਜਾਂਦੇ ਆ ਤੁਹਾਡੀ ਆਪਣੀ ਸੋਚ ਹੈ ਕਿਸੇ ਬੰਦੇ ਨੇ ਬਾਪੂ ਨੂੰ ਕਿਵੇਂ ਮੰਨਣਾ ਕਿਸੇ ਨੇ ਕਿਵੇਂ ਮੰਨਣਾ ਕਿਸੇ ਨੇ ਸਾਡੇ ਕਲਗੀਆਂ ਵਾਲੇ ਪਾਸ਼ਾ ਨੂੰ ਹੋਰ ਤਰ੍ਹਾਂ ਮੰਨਣਾ ਦੂਸਰੇ ਨੇ ਹੋਰ ਤਰ੍ਹਾਂ ਮੰਨਣਾ ਹਰ ਇੱਕ ਬੰਦੇ ਦੀ ਆਪਣੀ ਆਪਣੀ ਇਨਕ ਹੈ ਆਪਣਾ ਆਪਣਾ ਨਜ਼ਰੀਆ ਹੈ ਰਹਿਣ ਦਿਓ ਹਰ ਬੰਦੇ ਦੀ ਆਪਣੀ ਆਪਣੀ ਇੱਕ ਸੋਚ ਹੈ ਹਾਂ ਜੇ ਕੋਈ ਗੁਰੂ ਸਾਹਿਬ ਨੂੰ ਗਾਲਾਂ ਕੱਢਦਾ ਹੋਵੇ ਗਲਤ ਬੋਲਦਾ ਹੋਵੇ ਫਿਰ ਸਾਡਾ ਫਰਜ਼ ਬਣਦਾ ਵੀ ਕਹਿ ਪੁੱਛ ਕਹੀਏ ਵੀ ਨਾ ਭਰਾਵਾ ਐਂ ਨਾ ਬੋਲਿਆ ਕਰ ਜੇ ਕੋਈ ਗੁਰੂ ਸਾਹਿਬ ਬਾਰੇ ਗਲਤ ਗਾਲਾਂ ਗਾਲਾਂ ਲਿਖੇ ਮਾੜਾ ਬੋਲੇ ਫਿਰ ਸਾਡਾ ਫਰਜ਼ ਹੈ ਅਸੀਂ ਜਾ ਕੇ ਕਹੀਏ ਭਰਾਵਾ ਆਹ ਕੰਮ ਨਾ ਕਰਿਆ ਕਰ ਯਾਰ ਆਹ ਠੀਕ ਨਹੀਂ ਤੂੰ ਐਂ ਨਾ ਕਰ ਵੀ ਸਾਡਾ ਪਿਆਰ ਹੈ ਗੁਰੂ ਸਾਹਿਬ ਨਾਲ ਤੂੰ ਗਾਲਾਂ ਕੱਢੀ ਜਾਂਦਾ ਹੈ ਤੂੰ ਆ ਨਾ ਕਰਿਆ ਕਰ ਬਸ ਪਰ ਜੇ ਆਪਾਂ ਕਹੀਏ ਵੀ ਜੇ ਕੋਈ ਦੂਜੇ ਤਰ੍ਹਾਂ ਸੋਚੇ ਵੀ ਨਾ ਜੇ ਮੈਂ ਕਹਿੰਦਾ ਵੀ ਪਾਣੀ ਜਦੋਂ ਮਹਾਰਾ ਨੇ ਪੈਰ ਪਾਇਆ ਪਾਣੀ ਥੱਲੇ ਚਲਿਆ ਗਿਆ ਬਾਕੀ ਵੀ ਸਾਰੇ ਇਹੀ ਮੰਨਣ ਐ ਨਾ ਫਿਰ ਤੁਸੀਂ ਕਰੋ ਸਾਡੇ ਪਾਤਸ਼ਾਹ ਦੀਆਂ ਇੰਨੀਆਂ-ਇੰਨੀਆਂ ਕੁਰਬਾਨੀਆਂ ਹੈ ਉਹਨਾਂ ਨੇ ਬੱਚੇ ਸ਼ਹੀਦ ਕਰਾਏ ਹੈ ਉਹਨਾਂ ਦੀ ਮਾਤਾ ਨੂੰ ਸ਼ਹੀਦ ਕੀਤਾ ਗਿਆ ਉਹਨਾਂ ਦੇ ਪਿਤਾ ਨੂੰ ਸ਼ਹੀਦ ਕੀਤਾ ਗਿਆ ਉਹਨਾਂ ਦਾ ਘਰ-ਬਾਰ ਸਭ ਕੁਝ ਸਰ ਸਾਡੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਿੰਨੀ ਦ੍ਰਿੜਤਾ ਕਿੰਨੇ ਹੌਸਲੇ ਵਾਲੇ ਕਿੰਨੀ ਚੜ੍ਹਦੀ ਕਲਾ ਵਿੱਚ ਰਹੇ ਕਿੰਨਾ ਆਪਣੇ ਆਪ ਨੂੰ ਉਹਨਾਂ ਨੇ ਕਾਇਮ ਰੱਖਿਆ ਸੋ ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬੜੀ ਕਮਾਲ ਦੀ ਉਹਨਾਂ ਦੀ ਹਸਤੀ ਹੈ ਅਸੀਂ ਸਾਰੇ ਉਹਨਾਂ ਦੇ ਬੱਚੇ ਆ ਤੇ ਪੁੱਤ ਬਣ ਕੇ ਰਹੀਏ ਕਲਗੀ ਵਾਲੇ ਸੱਚੇ ਪਾਤਸ਼ਾਹ ਨਾਲ ਪਿਆਰ ਕਰੀਏ ਮੈਂ ਪਿੱਛੇ ਜੇ ਸਪੈਸ਼ਲ ਵੀਡੀਓ ਬਣਾਈ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਾਲ ਬਹੁਤ ਪਿਆਰ ਕਰਿਆ ਤੁਹਾਡੇ ਅੰਦਰ ਇੱਕ ਕਲਗੀਆਂ ਵਾਲੇ ਪਾਤਸ਼ਾਹ ਦਾ ਪਿਆਰ ਚਾਹੀਦਾ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਤੁਹਾਡੇ ਅੰਦਰ ਸਤਕਾਰ ਚਾਹੀਦਾ ਬਹੁਤ ਜ਼ਿਆਦਾ ਸਤਕਾਰ ਗੁਰੂ ਗ੍ਰੰਥ ਸਾਹਿਬ ਦਾ ਰੱਖੋ ਤੇ ਪਿਆਰ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨਾਲ ਕਰੋ ਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਮੱਟਸੇਰੋ ਵਾਲੇ ਦੇ ਮੁੱਦੇ ਤੇ ਆਹ ਰਣਜੀਤ ਸਿੰਘ ਟਰੈਡਰਾਂ ਵਾਲਿਆਂ ਨੇ ਜੋ ਵੀ ਆਪਣੇ ਵਿਚਾਰ ਰੱਖੇ ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠ ਹਾ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਜੇ ਤੁਸੀਂ ਸਾਡੇ YouTube ਚੈਨਲ Max TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਦਿੱਤੇ ਗਏ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲਤ ਜਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਜੀ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ